ਆਹ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਦੋਸਤੋ ਅੱਜ ਆਪਣੀ ਵਿਜ਼ਿਟ ਆ। ਜਿੱਦਾਂ ਕਿ ਪਹਿਲਾਂ ਵੀ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ। 8-7 ਨਗ ਜਿਹੜੇ ਆ ਦੋਸਤੋ ਹਰ ਟਾਈਮ ਤੁਹਾਨੂੰ ਮੌਜੂਦ ਮਿਲਣਗੇ। ਤਕਰੀਬਨ ਅੱਜ ਜਿੰਨੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਸਾਰੀਆਂ ਵਹਿੜਾਂ ਦਿਖਾਉਣੀਆਂ ਨੇ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਸੇਰੋਂ ਤੋਂ ਦੋਸਤੋ ਕੋਈ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਨੌਸ਼ਹਿਰੇ ਪੰਨੂਆਂ ਤੋਂ ਕੋਈ ਵੀਰ ਆ ਰਿਹਾ ਤੇ 5 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਦੀ। ਜਿੰਨੇ ਪਸ਼ੂ ਵੀ ਆਪਾਂ ਦਿਖਾਉਣੇ ਅੱਜ ਤੱਕ, ਹਰ ਵਾਰੀ ਆਪਣੀ ਬੇਨਤੀ ਹੁੰਦੀ ਹੈ ਸਾਰੇ ਵੀਰਾਂ ਨੂੰ, ਕਿਉਂਕਿ ਅੱਗੋਂ ਦੋਸਤੋ ਨਿਰਖ ਪਰਖ ਵਪਾਰ ਦਾ ਕੰਮ ਆ, ਅੱਗੋਂ ਨਿਰਖ ਪਰਖ ਆਪ ਕਰਕੇ ਲੈ ਕੇ ਆਉਂਦੇ ਨੇ। ਬਾਕੀ ਜਿਹੜਾ ਵੀਰ ਕੋਈ ਖਰੀਦਦਾਰ ਆ ਰਿਹਾ, ਦੋ ਡੰਗ ਚੋ ਕੇ ਗੱਭਣ ਪਸ਼ੂ ਦੋਸਤੋ ਆਪਦਾ ਚੌਂ ਥਣਾਂ ਦਾ ਟਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਵਧੇਰੇ ਡਿਟੇਲ ਦੇ ਲਈ ਚੱਲਦੇ ਹਾਂ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਊ ਜੀ ਠੀਕ ਠਾਕ ਜੀ?
ਠੀਕ ਠਾਕ। ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਧੰਨਵਾਦ, ਚੜ੍ਹਦੀ ਕਲਾ।
ਠੀਕ ਹੈ ਜੀ। ਹੋਰ ਗੁਰਲਾਲ ਬਾਈ ਕੀ ਹਾਲ ਨੇ?
ਵਧੀਆ ਵੀਰ ਜੀ, ਸੰਧੂ ਸਾਹਿਬ ਠੀਕ ਠਾਕ, ਤੁਸੀਂ ਸੁਣਾਓ ਕਾਇਮ ਜੀ?
ਬਹੁਤ ਵਧੀਆ ਵੀਰ ਗੁਰਲਾਲ ਸਿਆਂ। ਠੀਕ ਹੈ। ਅੱਛਾ ਭਾਊ ਜੀ, ਹੋਰ ਸਿਹਤਾਂ ਸੂਤਾਂ ਤੰਦਰੁਸਤ?
ਹਾਂ, ਠੀਕ ਠਾਕ ਰਾਜ ਸਿਆਂ।
ਚਲੋ ਸ਼ੁਕਰ ਆ ਮਾਲਕ ਦਾ।
ਮਹਾਰਾਜ ਕਿਰਪਾ ਕਰੇ।
ਤੇ ਭਾਊ ਜੀ ਫਿਰ ਥੋੜਾ ਜਿਹਾ ਵਿੱਚ ਵਕਫਾ ਪੈ ਜਾਂਦਾ ਵਿੱਚੋਂ ਕਿ ਪਸ਼ੂ ਆਈ ਚਲੀ ਫਿਰ ਚੱਲੀ ਜਾਂਦੇ ਆ ਜੀ?
ਇਹ ਨਾ ਕੀ ਚੱਕਰ ਥੋੜਾ ਜਿਹਾ ਨਾ ਮਤਲਬ ਕੀ ਨਾ ਵਾ, ਆਪਣੀ ਗਰਲਾਲ ਦੀ ਮੰਮੀ ਨਹੀਂ ਠੀਕ ਤੇ ਉਹਦਾ ਕਰਕੇ ਦੋ ਘਰਾਂ ਨਾਲ ਹਸਪਤਾਲ ਦਾਖਲ ਰਹਿਣਾ ਪਿਆ ਉਹਨੂੰ 10-10 ਦਿਨ, ਉਹਦਾ ਕਰਕੇ ਥੋੜਾ ਜਿਹਾ ਫਿਰ ਬਾਹਰ ਅੰਦਰ ਸਾਡੇ ਤੋਂ ਘੱਟ ਜਾਣਾ ਪਿਆ ਹੈ ਕਰਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਇਹ ਵੀ ਥੋੜੀ ਜਿਹੀ ਚਲੋ ਮਜਬੂਰੀ ਹੋ ਜਾਂਦੀ ਆ।
ਹਾਂਜੀ
ਵੈਸੇ ਰੂਟੀਨ ਦੇ ਵਿੱਚ ਕੰਮ ਕਰਦੇ ਆ ਰਹੇ ਨੇ ਭਾਊ ਹੁਣੀ, ਸਾਰੇ ਵੀਰਾਂ ਦੀ ਸਪੋਰਟ ਦੀ ਲੋੜ ਹੁੰਦੀ ਆ। ਠੀਕ ਆ ਜੀ, ਪਿਆਰ ਕਰਦੇ ਨੇ ਵੀਰ ਤੇ ਕੰਮ ਜਿਹੜਾ ਆਰੰਭ ਕੀਤਾ ਸੀਗਾ ਨਾਲ ਦੀ ਨਾਲ ਜਿਹੜਾ ਵਪਾਰ ਦਾ, ਉਹ ਆਪਾਂ ਇਸੇ ਤਰ੍ਹਾਂ ਬਰਕਰਾਰ ਰੱਖਣਾ, ਕਿਉਂਕਿ ਤਾਲਮੇਲ ਆਪਣਾ ਬਿਠਾ ਕੇ ਤੁਸੀਂ ਬਣਾ ਕੇ ਰੱਖ ਸਕਦੇ ਜੇ ਨਾਲ। ਬਾਕੀ ਤਸੱਲੀ ਹਮੇਸ਼ਾ ਪਹਿਲਾਂ ਦੀ ਵਾਂਗ ਦੋਸਤੋ, ਜਿੱਥੋਂ ਵੀ ਆਪਾਂ ਵੀਡੀਓ ਪਾਉਣੇ ਤੁਹਾਨੂੰ ਹਰ ਵਾਰੀ ਕਹਿੰਦੇ ਆ ਤਸੱਲੀ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਕਿਉਂਕਿ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਆ ਉਹ ਨਾ ਕਹੀ ਜਾਵੇ, ਕਿਉਂਕਿ ਵਪਾਰ ਦਾ ਕੰਮ ਆ, ਸਾਹਾਂ ਵਾਲੀ ਚੀਜ਼ ਆ, ਤਸੱਲੀ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ। ਤੇ ਆਜੋ ਭਾਊ ਅਨੋਖ ਸਿੰਘ ਜੀ, ਆਪਾਂ ਅੱਜ ਸ਼ੁਰੂਆਤ ਕਰਦੇ ਹਾਂ। ਵਹਿੜਾਂ ਆਪਣੇ ਕੋਲ ਅੱਜ 6 ਆ ਜੀ।
ਹਾਂਜੀ, 6 ਵਹਿੜਾਂ ਵਾ, 3 ਆਪਣੀਆਂ ਸੂਈਆਂ ਵਾ ਰਾਜ ਸਿਆਂ ਤੇ 3 ਗੱਭਣਾਂ ਵਾ।
ਹਾਂਜੀ, ਠੀਕ ਹੈ ਜੀ,
ਤੇ ਆਹ ਤੇ ਦੋ ਅੱਜ ਹੀ ਸੂਈਆਂ ਨਾ, ਇੱਕ ਘੰਟਾ ਕੁ ਹੋਇਆ ਤੇ ਇੱਕ ਆ 11 ਕੁ ਵਜੇ ਸੂਈ ਆ। ਇਹ ਦੋਵੇਂ ਅੱਜ ਸੂਈਆਂ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਸ਼ੁਰੂਆਤ ਕਰ ਲੈਂਦੇ ਆ, ਜਿਹੜੀ ਬਿਲਕੁਲ ਸੂਈ ਸਵਾਈ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ।
ਹਾਂਜੀ,
ਅੱਛਾ ਭਾਊ ਜੀ, ਇਹ ਅੱਜ ਹੀ ਸੂਈ ਤੇ ਜੇਰ ਹਜੇ ਪੈਣੀ ਬਾਕੀ ਆ?
ਜੇਰ ਪੈਣੀ। ਹਾਂਜੀ,
ਠੀਕ ਆ। ਤੇ ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਮਤਲਬ ਦੂਜਾ ਸੂਆ ਵੀਰ ਜੀ, ਕੋਈ ਆਪਦਾ ਨਰਖ ਪਰਖ ਕਰੇ ਪਰ ਪਿਓਰ ਦੂਜਾ ਸੂਆ ਤੇ ਦੋਵਾਂ ਦੇ ਮਗਰ ਵੱਛੀਆਂ।
ਉਹ ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਵੱਛੀ ਆ ਜਿਹੜੀ ਹੁਣ ਪਹਿਲੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ ਤੇ ਮਗਰ ਵੱਛੀ ਆ, ਦੂਜਾ ਸੂਆ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਵੇਖ ਲਓ। ਠੀਕ ਆ ਜੀ, ਵੱਛੀ ਵੇਖੋ ਬਹੁਤ ਸੋਹਣੀ ਪਾਈ ਹੈ, ਬਹੁਤ ਖੂਬਸੂਰਤ ਵੱਛੀ ਆ।
ਵੱਛੀ ਬਹੁਤ ਸੋਹਣੀ ਆ ਵੱਛੀ ਤੇ ਨਾ ਆ ਆ ਗੱਗੂ ਉੱਠ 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 ਉੱਠ।
ਆ ਲਓ, ਲਓ ਦੋਸਤੋ, ਗਿੱਲੇ ਨਾੜੂ ਤੇ ਬੱਚਾ।
ਹਾਂਜੀ
ਠੀਕ ਆ, ਆ ਲਓ,
ਬਹੁਤਾ ਮੂੰਹ ਪਤਲਾ ਜਿਹਾ।
ਹਾਂ, ਛੋਟੀ ਜਿਹੀ ਬੂਥੀ ਆ ਬੱਚੇ ਦੀ।
ਹਾਂ
ਤੇ ਆਹ ਵੈੜ ਤੁਹਾਨੂੰ ਇੱਕ ਵਾਰੀ ਪ੍ਰੋਪਰ ਆਪਾਂ ਦਿਖਾ ਦਈਏ ਦੋਸਤੋ, ਤਾਂ ਜੋ ਪੂਰੀ ਵੈੜ ਤੁਹਾਨੂੰ ਨਜ਼ਰ ਆ ਜੇ।
ਬਸ ਬਸ,
ਆਹ ਵੇਖੋ, ਸੋ ਥਣ ਥੁਣ ਦੀ ਕੁਆਲਿਟੀ ਦਿਖਾਉਣੇ ਆ। ਆਹ ਲਓ ਜੀ।
ਅਜੇ ਜਾਨੀ ਕਿ ਭਲ ਭੁਲ ਪਈ ਥੋੜੀ ਜਿਹੀ ਇੱਕ ਸਾਈਡ ਤੇ।
ਹਾਂਜੀ ਹਾਂਜੀ, ਆਹ ਲਓ, ਬਹੁਤ ਖੂਬਸੂਰਤ ਥਣ ਆ, ਮੁੱਠੀ ਚਵਾਈ, ਹੱਥੀ ਚਵਾਈ ਦਾ ਥਣ ਆ।
ਹਾਂਜੀ, ਥਣ ਚੰਗਾ ਲੱਗਾ ਵਾ ਮੁੱਠੀ ਵਾਲਾ ਨਾ, ਬਾਕੀ ਐ ਗੂਠੇ ਆਉਂ ਧਾਰਾਂ ਵਾਂ ਤੇ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪੂਰੀ ਖਰੀ ਆ ਵੈੜ, ਕਿਸੇ ਪਾਸਿਓਂ ਕਰਮ ਵਾਲੀ ਖੁੰਝੀ ਨਹੀਂ ਗੀ। ਬਾਕੀ ਸੂਸਵਾ ਦੇ ਵਿੱਚ ਆ, ਹੁਣੇ ਜਸਟ ਸੂਈ ਆ। ਜੇਰ ਜੂਰ ਪਾ ਦੂਗੀ ਘੰਟੇ ਕੁ ਤੱਕ।
ਅਜੇ ਜੇਰ ਪਾਉਣੀ ਆ ਆਪਣੀ, ਘੰਟੇ ਦੋ ਘੰਟੇ ਦੀ ਜੇਰ ਪਾ ਦੂਗੀ, ਉਹਦੀ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ।
ਓਕੇ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਕੋਈ ਸੱਜਣ ਆ ਰਿਹਾ ਤੈਨੂੰ ਜ਼ਰੂਰ ਦਿਖਾ ਦਿਓ ਜੀ। ਲਓ ਵੀ ਦੋਸਤੋ, ਇੱਕ ਵਾਰੀ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਈਏ ਤੇ ਕਰੋ ਚੈੱਕ। ਕੱਦ ਵੱਡੀਆਂ ਵੈੜਾਂ ਦੇ ਵਿੱਚ ਹੀ ਆਉਂਦਾ, ਮੀਡੀਅਮ ਤੋਂ ਉੱਚੀ ਆ, ਵਿਚਲਾ ਸਾਈਜ਼ ਹੁੰਦਾ ਇੱਕ ਮੀਡੀਅਮ, ਉਹਦੇ ਤੋਂ ਉੱਚੀ ਆ। ਤੇ ਬਾਕੀ ਜਿਵੇਂ ਸੂਈ ਸਵਾਈ ਆ ਕਰਮਾਂ ਵਾਲੀ ਤੇ ਰਾਜੀ ਦੋਸਤੋ ਤੁਸੀਂ ਵੇਖ ਸਕਦੇ ਜੇ ਵੀ ਕੋਈ ਟੁੱਟੀ ਨਹੀਂ ਕਿ ਸਰੀਰਕ ਪੱਖੋਂ, ਜਿੰਨੀ ਵੀ ਹੈਗੀ ਆ ਪੂਰੀ ਆ, ਭਰੀ ਆ, ਭਰੇ ਪਿੰਡੇ ਦੇ ਵਿੱਚ ਆ, ਠੀਕ ਆ। ਤੇ ਤੋਰਾ ਤਾਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਆ ਸੂ ਕੇ ਲੱਕਾ ਲੁੱਕਾ ਜਿਹਾ ਮਾਰਿਆ ਪੂਰੀ ਮਤਲਬ।
ਅੱਛਾ ਠੀਕ ਆ ਭਾਊ ਜੀ, ਥੋੜੀ ਬਾਦੀ ਕੋਈ ਧਾਰਾਂ ਧੂਰਾਂ ਹਜੇ ਕੱਢੀਆਂ ਕੁੱਢੀਆਂ ਜਾਂ ਜੇਰ ਪਾਉਣ ਤੋਂ ਬਾਅਦ ਹੀ
ਹਾਂ, ਇਹਦਾ ਆਪਾਂ ਨਾ ਕੀ ਨਾਮ ਆ, ਜਦੋਂ ਸੂਈ ਆ ਤੇ ਇਹਦਾ 2-3 ਕਿਲੋ ਬੋਲਾ ਜਿਹੜਾ 1.5 2 ਕਿਲੋ ਦੇ ਵਾਰਾ ਸਾਰਾ ਇਹਨੂੰ ਪਿਆ ਵਾ ਜੇਰ ਦਾ ਕਰਕੇ ਆਪਾਂ ਘੰਟਾ ਡੇਢ ਘੰਟਾ ਹੋਇਆ ਪਿਆ ਇਹਨੂੰ, ਤੇ 12-1 ਵਜੇ ਦੇ ਵਿੱਚ ਸੂਈ ਆ।
ਪਿਆਤਾ ਸੀ? ਚਲੋ ਕੋਈ ਗੱਲ ਨਹੀਂ, ਠੀਕ ਆ। ਬਾਕੀ ਚੋਣ ਚੂਣ ਵਧੀਆ ਸਾਫ਼?
ਪੂਰੀ ਪੋਲੇ ਆ ਗੂਠੇ ਨੂੰ ਧਾਰਾਂ ਤੇ।
ਠੀਕ ਹੈ ਜੀ,
ਬਾਕੀ ਜਿਹੜੇ ਮੇਰੇ ਵੀਰ ਨੇ ਲੈਣੀ, ਅਗਲਾ ਐ ਨਰਕ ਪਰਖ ਕਰਕੇ ਚੋ ਕੇ ਖੜੇ ਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਕਰਮਾਂ ਵਾਲੀ ਬਿਲਕੁਲ ਜਸਟ ਕੁਝ ਕੁ ਇੱਕ ਅੱਧਾ ਡੇਢ ਘੰਟਾ ਪਹਿਲਾਂ ਸੂਈ ਆ।
ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਆ।
ਬਿਲਕੁਲ ਜੀ, ਚਲੋ ਬਹੁਤ ਸੋਹਣੀ ਸਾਫ ਸੁਥਰੀ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਭਾਊ ਜੀ ਕੀ ਡਿਮਾਂਡ ਕਰਦੇ ਆ ਮੁੱਲ?
ਇਹ ਰਾਜ ਸਿਆਂ ਮੰਗਣ ਨੂੰ ਤੇ ਭਾਵੇਂ ਇਹਦਾ 80 ਮੰਗੀਏ 75 ਮੰਗੀਏ, ਇਹ ਹਾਂ ਨਾ ਆਪਾਂ 72,000 ਦੀ ਵੈੜ ਦੇ ਦਾਂਗੇ।
ਹਾਂਜੀ, 72 ਦੀ।
72,000 ਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਲਓ ਦੋਸਤੋ, 72,000 ਦੇ ਵਿੱਚੋਂ ਭਾਊ ਜੀ ਕਹਿੰਦੇ ਆ ਵੀ ਮਾਨਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ, ਠੀਕ ਆ।
ਆ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਸੋ ਕਰਮਾਂ ਵਾਲੀ ਚੰਗੀ ਆ, ਮਗਰ ਵੱਛੀ ਬਹੁਤ ਖੂਬਸੂਰਤ ਆ, ਠੀਕ ਆ
ਪੂਰੀ ਹੈਵੀ ਆ ਕੋਈ ਇਹ ਮਤਲਬ ਜਾਣੀ ਕਿ 22 23 24 ਕਿਲੋ ਦੇਣ ਵਾਲੀ ਵੈੜ ਆ।
ਨਾ, ਨਿੱਗਰ ਜਿੰਨੀ ਮੈਂ ਹਾਂ।
ਹਾਂਜੀ ਹਾਂਜੀ, ਨਿੱਗਰ ਆ ਤੇ ਪੂਰੀ, ਮਤਲਬ ਕੋਈ ਗੱਲੋਂ ਘੁੱਸੀ ਨਹੀਂ ਗੀ, ਪੂਰੀ ਪੂਰੀ ਨਿੱਗਰ ਆ।
ਬਾਕੀ ਥਣ ਦੇਵੇ ਦੀ ਵੀ ਪੂਰੀ ਨਿੱਗਰ ਆ, ਕੋਈ ਭਲਾ ਭੁਲਾ ਨਹੀਂ ਹੈਗੀ ਆ।
ਬਾਕੀ ਕੱਦ ਕਾਠ ਪੂਰਾ ਫੁੱਲ ਆ।
ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਭਰਾਵੋ, ਕਰੋ ਚੈੱਕ। ਬਾਕੀ ਪਸੰਦ ਆਊਗੀ ਵੈੜ, ਓਵਰਆਲ ਸਾਰੀ ਖੂਬਸੂਰਤ ਆ, ਚੰਗੀ ਆ।
ਹਾਂ,
ਬਾਕੀ ਡਿਪੈਂਡ ਕਰਦਾ ਕਿਸੇ ਖਰੀਦਦਾਰ ਵੀਰ ਦੇ ਅੱਗੇ, ਤਸੱਲੀ ਕਰੋ, ਪੈਸੇ ਲਾਉਣੇ ਆ ਤਸੱਲੀ ਕਰੋ, ਬਾਕੀ ਪਸੰਦ ਆਊਗੀ, ਕੋਈ ਛੱਡ ਕੇ ਨਹੀਂ ਜਾਂਦਾ। ਆਪਦੀ ਥਣ ਚੰਗਾ, ਬਿਲਕੁਲ ਜੀ ਬਿਲਕੁਲ।
ਥਣ ਚੰਗਾ ਲੱਗਾ, ਥਣ ਸਿਰ ਤੇ ਗਾਂ।
ਮੋਟਾ ਥਣ ਆ, ਕੋਈ ਪੈਨਸਲ ਥਣ ਨਹੀਂਗਾ, ਮੋਟਾ ਥਣ ਆ, ਗੁੱਲ ਥਣ ਆ, ਠੀਕ ਆ। ਤੇ ਭਾਊ ਜੀ ਅੱਗੇ ਆ ਜਾਈਏ ਆਪਾਂ ਜਿਹੜੀ ਆ ਸਾਹੀਵਾਲ ਆ ਗਈ ਜੀ।
ਹਾਂਜੀ, ਇਹ ਸਾਹੀਵਾਲ ਆ ਗਈ ਆ। ਇਹ ਰਾਜਸਿਆਂ ਕੋਈ ਆਪਣੇ 10 ਦਿਨ ਲੈ ਜੇ, 12 ਲੈ ਜੇ, ਇੰਨੇ ਕੁ ਰਾਜਸਿਆਂ ਖੜਦੇ ਆ, ਇੰਨੇ ਖੜਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਸੂਆ ਫਿਰ ਦੱਸਿਆ ਪਿੱਛੋਂ ਕੋਈ ਦੂਜਾ ਕੇ ਦੂਜਾ?
ਇਹ ਪਿਓਰ ਦੂਜਾ, ਪਿਓਰ ਦੂਜਾ, ਅਗਲਾ ਆਪਦੀ ਸਮਝ ਲਵੇ, ਪਰ ਪਿਓਰ ਦੂਜਾ, ਚਿਹਰਾ ਮੋਹਰਾ ਹੀ ਦੇਖ ਪੈਂਦਾ।
ਠੀਕ ਆ, ਬਸ ਬਸ। ਸੋ ਦੋਸਤੋ, ਦੂਜਾ ਸੂਆ ਵੈੜ ਨੇ ਸੂਣਾ, ਹਾਈਟ ਮੀਡੀਅਮ, ਕੋਈ ਵੀ ਰੰਗ ਕੇ ਸੌਦਾ ਕਰ ਲੇ। 10 ਤੋਂ 12 ਕੁ ਦਿਨ ਹਜੇ ਸਮਾਂ ਲੈਂਦੀ ਆ, ਬੰਨ ਬੁੰਨ ਵੀ ਬਿਲਕੁਲ ਜੀ, ਬੰਨ ਬੁੰਨ ਤੇ ਧੁੰਨ ਤੁਹਾਨੂੰ ਥੋੜਾ ਜਿਹਾ ਵੇਖੋਗੇ ਤੁਸੀਂ, ਥੋੜਾ ਛੋਟਾ ਕੋਈ 2-3 ਇੰਚ, 2 ਇੰਚ ਧੁੰਨ ਹੈਗਾ।
ਥਣ ਚਵਾਈ ਵਾਲਾ ਚੰਗਾ ਇਹਦਾ ਵੀ ਲੱਗਾ।
ਬਾਕੀ ਕਿਤੇ ਨਾ ਕਿਤੇ ਥੋੜਾ ਬਹੁਤਾ ਕ੍ਰੋਸ ਵੀ ਹੈ, ਕਿਉਂਕਿ ਪਿਓਰ ਦੇ ਵਿੱਚ ਨਹੀਂ ਹੈ। ਠੰਡੀ ਧੀਰੀ ਹੈ ਜੀ।
ਪੂਰੀ ਠੰਡੀ ਧੀਰੀ, ਇਹਨੂੰ ਨੁਹਾਈ ਜਾਈ ਕਿਤੇ ਇਹਨੇ ਹਿੱਲਣਾ ਹੀ ਨਹੀਂ, ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਕੋਈ ਐ ਮੱਲਾਵੇ, ਕੋਈ ਹਿੱਲਣ ਦੀ ਲੋੜ ਹੀ ਨਹੀਂ ਕੋਈ ਜਿਸ ਤਰ੍ਹਾਂ।
ਹਾਂ ਹਾਂ,
ਅੱਜ ਤੇ ਢਿੱਲਾਂ ਢੁੱਲਾਂ ਇਹਨੇ ਕੱਢਣੀਆਂ ਤੇ ਅਜੇ ਤੇ ਸ਼ੁਰੂਆਤ ਹੀ ਕੀਤੀ ਆ, ਅਜੇ ਤੇ ਸ਼ੁਰੂਆਤ ਹੀ ਕੀਤੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਕਰੋ ਚੈੱਕ। ਸੋ ਦੂਜਾ ਸੂਆ ਕਰਮ ਵਾਲੀ ਸੂਣੀ ਹੈ ਤੇ ਗੁਰਲਾਲ ਵੀਰੇ ਲਿਆ ਖੋਲ ਕੇ ਤੋਰ ਦਈਏ।
ਇਹ ਰਾਜ ਤੇ ਪੌਣੀ ਤੇ 2-4 ਦਿਨ ਠਹਿਰ ਕੇ ਦੇ ਕਿਹਾ ਚਲੋ ਕਈ ਭੈਣ ਭਰਾ ਕੋਈ ਆਂਦੇ ਹੁੰਦੇ ਆ, ਅੱਜ ਉਹੋ ਜਿਹਾ ਮੁੱਲ ਕਰ ਦਾਂਗੇ ਜਿਹੜੇ ਹਿਸਾਬ ਨਾਲ ਆਪਾਂ ਮਤਲਬ 2-4 ਦਿਨ 8 ਦਿਨ ਖੜਦੀ ਆ।
ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਤੋਰਾ ਇੱਕ ਵਾਰੀ ਜ਼ਰੂਰ ਚੈੱਕ ਕਰੋ। ਤੇ ਗੁੜ ਵਰਗਾ ਰੰਗ ਆ। ਮੋਸਟਲੀ ਜਿਹੜੇ ਰੰਗ ਦੇ ਵਿੱਚ, ਕਲਰ ਦੇ ਵਿੱਚ ਆਪਾਂ ਸਾਹੀਵਾਲ ਬੈੜਾਂ ਦੇਖਦੇ ਆ, ਕੋਈ ਥੋੜਾ ਬਹੁਤਾ ਵੀਰ ਕ੍ਰੋਸ ਵੀ ਮੰਨ ਸਕਦਾ। ਬਾਕੀ ਕੁਝ ਕੁ ਕਰੈਕਟਰ ਜਿਹੜੇ ਇਹਦੇ ਵਿੱਚ ਹੈਗੇ ਆ ਸਾਹੀਵਾਲ, ਜਿਹੋ ਜਿਹੇ ਆਪਾਂ ਪਿਓਰ ਬੈੜ ਦੇ ਵਿੱਚ ਦੇਖਦੇ ਆ। ਬੰਨ ਬੁੰਨ ਠੀਕ ਹੈ ਜੀ, ਧੁੰਨ ਥੋੜਾ ਜਿਹਾ ਘੱਟ ਹੈਗਾ। ਬਾਕੀ ਅੱਖਾਂ ਉੱਖਾਂ ਦਾ ਵੀ ਤੁਸੀਂ ਵੇਖ ਸਕਦੇ ਜੀ, ਗੁਲਾਈ ਹੈ ਮੱਥੇ ਦੀ, ਪੂਰਾ ਲੰਬਾ ਸਿਰ ਹੈਗਾ, ਮੱਥਾ ਤੇ ਗੁਲਾਈ ਉੱਤੋਂ।
ਕੋਈ ਨੀ ਲੈ।
ਆ ਲਓ। ਬਾਕੀ ਭਾਊ ਜੀ ਤਿੱਪਣ ਤੁੱਪਣ ਹੈ ਤਸੱਲੀ?
ਹਾਂ ਪੂਰੀ ਦੇ ਪੂਰੀ ਓਕੇ ਪੂਰਾ ਮਤਲਬ ਆਂਦ ਦੇ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਕੀ ਸਾਹੀਵਾਲ ਬੈੜ ਆ ਤੇ ਥਣਾਂ ਦੀ ਮੈਨੂੰ ਦੱਸਣ ਦੀ ਲੋੜ ਨਹੀਂ, ਥਣ ਮੋਸਟਲੀ ਆਪਾਂ ਦੇਖਦੇ ਹਾਂ ਲੰਮੇ ਥਾਣੀ ਆ।
ਹਾਂ ਹਾਂ ਹਾਂਜੀ, ਅਜੇ ਜਾਣੀ ਕਿ 10 ਲੈ ਜੇ 12 ਲੈ ਜੇ, ਚੱਡਾ ਤੇ ਇਹਨੇ ਪੂਰਾ ਕੱਢਣਾ, ਜਿਸ ਤਰ੍ਹਾਂ ਮਤਲਬ ਕਾਲੀ ਗਾਂ ਨੇ ਕੱਢਿਆ ਚੱਡਾ ਤੇ ਕੱਢਣਾ ਵਾ, ਹਾਲੀ ਤੇ 10-12 ਦਿਨ ਰਾਜ ਸਾਹਿਬ ਖੜਦੀ ਆ।
ਆ ਬਿਲਕੁਲ ਜੀ ਬਿਲਕੁਲ, ਕੋਈ 10-12 ਦਿਨਾਂ ਦੀ ਕੱਚੀ ਆ ਦੋਸਤੋ।
ਹਾਂਜੀ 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 ਹਾਂਜੀ
ਥਣ ਚੱਡੇ ਵਾਲੇ ਪਾਸਿਓਂ ਤਾਂ ਚਲੋ ਕਰਮਾਂ ਵਾਲੀ ਭਰੂਗੀ ਪੂਰਾ, ਭਰ ਕੇ ਲੇਵਾ ਫੇਰ ਹੀ ਪਸ਼ੂ ਨੇ ਸੂਣਾ।
ਹਾਂਜੀ ਹਾਂਜੀ ਹਾਂਜੀ।
ਤੇ ਦੂਜਾ ਸੂਆ ਭਾਊ ਜੀ ਕੀ ਡਿਮਾਂਡ ਕਰਾਂਗੇ ਇਹਦੀ?
ਇਹ ਰਾਜ ਸਿਆਂ ਮਤਲਬ ਕੋਈ ਇਹਦਾ 50 ਨਹੀਂ, ਇਹ ਜਾਣੀ ਕਿ 42,000 ਚ ਛੋੜ ਛੱਪਾ ਕਰ ਦਾਂਗੇ।
42 ਚ।
ਹਾਂਜੀ, ਅੱਜ ਜੇ ਕੋਈ ਸੂ ਪੈਂਦੀ ਆ ਫੇਰ ਤੇ ਕੋਈ ਮਲਹੋਰ ਹਿਸਾਬ ਕਿਤਾਬ, ਅੱਜ ਆਪਾਂ 40 41 ਦੀ ਆ।
ਠੀਕ ਹੈ ਜੀ। ਵੀ ਉਹੀ ਅੱਜ 10-12 ਦਿਨ ਚਲੋ ਕਿਸੇ ਵੀਰ ਨੇ ਖੇਚਲ ਵੀ ਕਰਨੀ ਆ।
ਹਾਂਜੀ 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 ਹਾਂ, ਤਦੇ ਆਖਿਆ ਨਾ ਅੱਜ ਆਪਾਂ 41,000 ਦੀ ਦੇ ਦਾਂਗੇ, ਪੂਰੇ 40 ਦੀ।
ਬਿਲਕੁਲ। ਹਾਂ ਲਓ ਜੀ, ਲਓ ਜੀ,
ਯੈਸ ਨੋ, ਛੋੜ ਛੱਪਾ ਚੋਂ ਬਸ।
Yes no,
ਓਕੇ।
ਹਾਂਜੀ
yes no.
ਪੂਰੀ 40,000 ਦੇ ਵਿੱਚ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ,
ਯੈਸ ਨੋ ਭਾਊ ਜੀ ਹੁਣਾਂ ਕਹਿਤਾ ਵੀ ਯੈਸ ਨੋ, ਠੀਕ ਆ। ਤੇ ਆਓ, ਕਿਉਂਕਿ ਪਸ਼ੂ ਵਾਧੂ ਆ, 6 7 6 ਨਗ ਜਿਹੜੇ ਅੱਜ ਮੌਜੂਦ ਨੇ। ਵੈੜ ਇੱਕ ਨਾ ਪਸੰਦ ਆਊਗੀ ਦੂਜੀ ਨੂੰ, ਠੀਕ ਆ, ਸਿਲੈਕਟ ਕਰ ਲਿਓ।
ਐ ਆਪਦੀ ਨਰਖ ਪਰਖ ਕਰਕੇ ਖੜੇ ਤੇ।
ਆ ਬਿਲਕੁਲ। ਤੇ ਅੱਗੇ ਆ ਗਈ ਭਾਊ ਜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਵੈੜ।
ਹਾਂਜੀ, ਤੀਸਰੇ ਨੰਬਰ ਤੇ ਵੱਡਾ ਆ ਗਿਆ ਬਲਡੋਜ਼ਰ ਫੇ।
ਲਓ ਜੀ, ਕਰੋ ਚੈੱਕ।
ਹਾਂਜੀ, ਇਹ ਵੀ ਆਪਣਾ ਰਾਜ ਸਿਆ ਕੋਈ 7 ਲੈ ਜੇ 8 ਲੈ ਜੇ, ਇੰਨੇ ਕੁ ਦਿਨ ਖੜਦੀ ਰਾਜ ਸਿਆ ਵੀ।
ਆ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਕਰੋ ਚੈੱਕ। ਥਣ ਥੁਣ ਜਿਹੜੀ ਵੈੜ ਦਾ ਕੋਈ ਮੈਨੂੰ ਲੱਗਾ ਜਾਂ ਕੋਈ ਕਸਰ ਲੱਗੀ, ਮੈਂ ਤੁਹਾਨੂੰ ਜ਼ਰੂਰ ਦੱਸ ਦੂੰਗਾ। ਬਾਕੀ ਹਵਾਨਾ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰੋ, ਸੀਲੀ ਸੂਲੀ ਵੇਖ ਲਓ, ਠੰਡੀ ਆ।
ਆਵੇ ਕੋਈ ਮਤਲਬ ਜਿਸ ਤਰ੍ਹਾਂ ਮਰਜ਼ੀ ਵੇਖ ਲਓ।
ਹਾਂ ਲਓ ਕਰੋ ਚੈੱਕ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰ ਲੇ ਆਣ ਕੇ।
ਹਾਂਜੀ ਹਾਂ, ਮੈਂ ਨਾ ਅੱਜ ਜਿੰਨੀਆਂ ਵੈੜਾਂ ਨਵਾਈਆਂ ਕਿਤੇ ਇਹਨਾਂ ਦੀ ਭਾਵੇਂ ਥੱਲਿਓਂ ਦੀ ਨੰਗੀ ਫਿਰੀਏ, ਕੋਈ ਉਹ ਨਹੀਂ ਮੈਂ ਲੋਸ਼ੂ ਲੋਸ਼ੂ ਕਰਕੇ ਇਹਨਾਂ ਨੇ ਕਿਤੇ ਮੈਂ ਲੈ ਲੱਤ ਛਾੜ ਮਾਰਨੀ ਆ ਤੇ।
ਲੜਾ ਲੁੜਾ ਕਾਫੀ ਹੈ, ਢਿੱਲ ਢੁੱਲ ਬਹੁਤ।
ਹਾਂ,
ਬਿਲਕੁਲ ਬਿਲਕੁਲ। ਤੇ ਰੰਗ ਵੀ ਬਹੁਤ ਪਿਆਰਾ ਹੈ, ਵਾਈਟ ਤੇ ਬਲੈਕ ਡੱਬ ਹੈਗੇ ਆ ਵੈੜ ਦੇ ਵਿੱਚ। ਸੂਆ ਦੂਜਾ ਹੀ ਦੱਸਤਾ ਨਾ ਜੀ।
ਪੂਰਾ ਦੂਜਾ ਹੀ ਆ, ਅੱਗੇ ਆਪਦਾ ਕੋਈ ਸਮਝ ਲਾਵੇ ਤੇ ਪਿਓਰ ਦੂਜਾ ਹੀ ਆ।
ਬਿਲਕੁਲ ਜੀ।
ਲਓ ਵੀ ਭਰਾਵੋ, ਕਰੋ ਚੈੱਕ। ਸੋ ਦੂਜਾ ਸੂਆ ਵੈੜ ਨੇ ਸੂਣਾ। ਟਾਈਮ ਅਕੋਰਡਿੰਗ ਟੂ ਮੀ ਦੋਸਤੋ ਟਾਈਮ ਲੈਂਦੀ ਆ ਜੇ, ਹਫਤਾ ਵੀ ਲੈ ਕੇ ਜਾ ਸਕਦੀ ਆ।
ਆ ਕੋਈ 5 ਦਿਨ ਲੈ ਜੇ, 7 ਲੈ ਜੇ, ਮਤਲਬ ਇੰਨੇ ਕੁ ਦਿਨ ਖੜਦੀ ਆ ਰਾਜ ਸਿਆਂ,
ਠੀਕ ਆ, ਹਾਂ ਬਿਲਕੁਲ। ਵੈਸੇ 7 ਦਿਨਾਂ ਦੇ ਵਿੱਚ ਵਿੱਚ ਪੂਰੀ ਤਿਆਰੀ ਹੋਊਗੀ।
ਪੂਰੀ ਤਿਆਰੀ ਹੋ ਜੂਗੀ ਐ ਰੀਝ ਨਾਲ ਨਾ।
ਹਾਂ
ਕੋਈ ਚੱਡਾ ਚੰਗਾ ਕੱਢਦੀ ਆਉਂਦੀ ਆ, ਬਹੁਤ ਮਤਲਬ ਹੈਵੀ ਪੂਰੀ, ਮਤਲਬ ਥਣਾ 'ਚ ਵਿਰਲ ਵੁਰਲ ਵੀ ਠੀਕ ਆ।
ਬਿਲਕੁਲ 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 ਜੀ। ਆਹ ਲਓ ਜੀ। ਸੋ ਦੋਸਤੋ ਆਹ ਕਰੋ ਚੈੱਕ, ਵਿਰਲ ਕਾਫੀ ਸੋਹਣੀ ਆ, ਥਣ ਵੀ ਹੱਥੀ ਚੁਬਾਈ ਵਾਲਾ, ਕਿਉਂਕਿ ਵਹਿੜਾਂ ਜਿਹੜੀਆਂ ਦੋਸਤੋ ਥਣਾਂ ਦੇ ਸਿਰਾਂ ਤੇ ਹੀ ਆ।
ਹਾਂ,
ਠੀਕ ਆ, ਥਣ ਛੋਟਾ ਤੇ ਕੋਈ ਵੀ ਲਾਈਕ ਨਹੀਂ ਕਰਦਾਗਾ, ਲੰਬਾ ਥਣ ਹੱਥੀ ਚੁਬਾਈ ਵਾਲਾ।
ਜਾਣੀ ਕਿ ਕਈਆਂ ਦਾ ਚੱਡਾ ਡਿਗਮਾ ਜਿਹਾ, ਚੱਡਾ ਕਸਮਾ ਰੱਖਣਾ ਤੇ ਮਤਲਬ ਬਣਨੀ ਜੇ ਪੂਰੀ ਫੁੱਲ ਆ।
ਹਾਂ ਹਾਂ, ਜਿਵੇਂ ਜਿਵੇਂ ਭਰ ਗਿਆ ਲੇਵਾ ਤੇ ਫਿਕਸ ਜਾਂ।
ਆਹ ਢਿੱਲਾਂ ਢੁੱਲਾਂ ਜੀਆਂ ਤੇ ਪੂਰੀਆਂ ਕੱਢਣੀਆਂ ਨਾ ਜਿਹੜੀਆਂ ਨੇ।
ਬਿਲਕੁਲ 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 ਬਿਲਕੁਲ।
ਹਾਂਜੀ,
ਸੋ ਫਿਕਸ ਜਿਹਾ ਆਰਡਰ ਰਹੂਗਾ, ਕੋਈ ਢਿੱਲਾ ਜਾਂ ਲਮਕਾਉਣਾ ਲੇਵਾ ਨਹੀਂ ਹੋਊਗਾ ਤੇ ਪੂਰਾ ਫਿਕਸ ਜਿਹਾ ਆਰਡਰ ਹੋਊਗਾ।
ਚੱਲ ਪੁੱਤ ਖੇਚਣ ਤੋਰ, ਕੋਈ ਨਹੀਂ, ਮੁੜ ਕੇ ਪੀਓ।
ਜਿਵੇਂ ਜਿਵੇਂ ਲੇਵਾ ਭਰੂਗੀ ਦੋਸਤੋ, ਜਿਹੜੀ ਮਾੜੀ ਮੋੜ ਤੁਹਾਨੂੰ ਲੱਗੂਗੀ ਵੀ ਕੋਈ ਲੇਵੇ ਦੇ ਵਿੱਚ ਢਿੱਲ ਹਿੱਲ ਜੁਲ ਜੀ, ਇਹ ਬਿਲਕੁਲ ਬੰਦ ਹੋ ਜਾਊਗੀ ਤੇ ਬਿਲਕੁਲ ਫਿਕਸ ਆਰਡਰ। ਠੀਕ ਹੈ,
ਐ ਚੱਡਾ ਖਰਬੂਜੇ ਦੀਆਂ ਫਾੜੀਆਂ ਊ ਆਂਦੇ।
ਆ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਹੀ ਨਹੀਂ। ਆ ਲਓ, ਬਾਕੀ ਸਟਰਕਚਰ ਬਹੁਤ ਸੋਹਣਾ ਦੋਸਤੋ ਬੈਠ ਦਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦੂਰੀ ਤੋਂ ਵੀ ਦਿਖਾ ਦੇਣਾ, ਕਰੋ ਚੈੱਕ। ਕੱਦ ਕਾਠ ਬੇਲ ਪੱਖੋਂ ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਬਾਕੀ ਤੁਹਾਨੂੰ ਥੋੜ੍ਹਾ ਜਿਹਾ ਇੱਕ ਵਾਰੀ ਆਹ ਦਿਖਾਉਣੇ ਆਪਾਂ। ਆ ਲਓ, ਹਾਂ ਤੋਰੀ ਚਲੋ ਗੁਰਲਾਲ, ਆ ਲਓ।
ਕੋਈ ਬੰਨ ਪੱਕ ਕਿਹੜਾ ਦਾ ਚੱਲ ਕਰ ਮਾਲ ਕੇ ਚੱਲ, ਮੁੜ ਕੇ ਡਾਉਨੇ ਆ।
ਠੀਕ ਆ ਜੀ। ਤੇ ਬਹੁਤ ਖੂਬਸੂਰਤ ਵੈੜ ਆ ਦੋਸਤੋ, ਦੂਜਾ ਸੂਆ ਸੂਣ ਵਾਲੀ ਆ ਤੇ ਕਾਫੀ ਸੋਹਣੀ ਅਡਰ ਕੁਆਲਿਟੀ, ਹਾਈਟ ਕੱਦ ਵੀ ਫੁੱਲ ਬਟਾ ਫੁੱਲ ਸੋਹਣਾ ਹਾਈਟ ਕੱਦ।
ਹਾਂ, ਰੰਗ ਵੀ ਬਹੁਤ ਵਧੀਆ ਤੇ ਪੂਰੀ ਮਤਲਬ ਆਂਦੇ ਹੁੰਦੇ ਆ, ਮਤਲਬ 5.5 5.75 ਫੁੱਟ ਮਤਲਬ ਕੱਦ ਆ ਦਾ ਮੇਰੇ ਹਿਸਾਬ ਚ ਆ।
ਹਾਂ ਨਹੀਂ, ਹਾਈਟ ਸੋਹਣੀ ਆ ਪੂਰੀ, ਵੱਡਿਆਂ ਦੇ ਵਿੱਚ ਹੀ ਆ ਗਈ ਕਿ।
ਹਾਂਜੀ ਹਾਂਜੀ। ਆ
ਅੱਛਾ ਭਾਊ ਜੀ, ਫਿਰ ਅੱਜ ਲੈਣ ਦੇਣ ਕੀ ਰਹੂਗਾ ਇਹਦਾ?
ਇਹ ਲੈਣ ਦੇਣ ਆਪਾਂ ਮਤਲਬ ਇਸ ਵੇਲੇ ਗੱਲ ਕਰ ਦਈਏ, ਇਹਦਾ ਵੀ ਉਹ ਸੇਮ ਹੀ ਆ, 72,000 ਆ।
ਹਾਂਜੀ ਹਾਂਜੀ, 72 ਕਰ ਦਿਓ ਜੀ ਮਾਨਤਾਨ
ਮਤਲਬ ਗੱਲ ਕਾਦੀ 70,000 ਚੋਂ ਛੋੜ ਛੱਪਾ ਹੀ, 70,000 ਚੋਂ ਛੋੜ ਛੱਪਾ ਹੀ ਬਸ।
70 ਚੋਂ। ਬਿਲਕੁਲ ਜੀ ਬਿਲਕੁਲ।
ਹਾਂਜੀ ਰਾਜ ਸਿਆਂ।
ਲਓ ਵੀ ਦੋਸਤੋ, ਗੱਲ ਉਨੀ ਕੀ ਹੋਊਗੀ ਵੀ ਥੋੜਾ ਬਹੁਤਾ ਜਿੰਨਾ ਕੁ ਮਾਰਜਨ ਵਿੱਚੋਂ ਹੈਗਾ ਵਿੱਚੋਂ ਕੱਢ ਕੁੱਢ ਕੇ ਕਸਰ ਤੁਹਾਨੂੰ ਦੱਸਿਆ ਜਾ ਰਿਹਾ ਰੇਟ, ਪਰ ਫਿਰ ਵੀ ਕੋਈ ਵੀਰ ਇੱਥੇ ਆਵੇ ਇੱਕ ਵਾਰੀ
ਹਾਂਜੀ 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 ਹਾਂਜੀ। ਹਾਂ,
ਹਾਂਜੀ, ਜ਼ਰੂਰ ਜ਼ਰੂਰ।
ਅੱਖੀ ਵੇਖਿਓ ਜੇ ਵੀ ਚੀਜ਼ ਇੰਨੇ ਲਈ ਹੈਗੀ ਹੈ ਜਾਂ ਨਹੀਂ ਹੈਗੀ।
ਕੋਈ ਮੁੜ ਕੇ ਨਾ ਜਾਊਗਾ, ਇਹੋ ਜਿਹੀਆਂ ਮਤਲਬ ਚੀਜ਼ਾਂ ਏ।
ਬਿਲਕੁਲ ਜੀ।
ਹਾਂਜੀ,
ਤੇ ਬਾਕੀ ਠੰਡੀ ਧੀਰੀ ਹੈ, ਨਾਲ ਦੀ ਨਾਲ ਕੋਈ ਹੱਥ ਹੁੱਥ ਲਾ ਕੇ ਵੀ ਆਪਾਂ ਤਸੱਲੀ ਤਾਂ ਹੀ ਕਰਾਈ ਜਾਂਦੇ ਆ।
ਨਾ ਕੋਈ ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਮਤਲਬ ਥੱਲੇ ਆਪਾਂ ਬੜੇ ਫਿਰੀਏ, ਕੋਈ ਗੱਲਬਾਤ ਹੀ ਨਹੀਂ ਤੇ ਲੈ
ਤੇ ਹਾਂ ਠੀਕ ਹੈ, ਸੀਲ ਸਲਾਗਨ।
ਕੋਈ ਹਿੱਲਣ ਦਾ ਨਾਂ ਹੀ ਨਹੀਂਗਾ।
ਇਸ ਤੋਂ ਬਾਅਦ ਚੌਥੇ ਨੰਬਰ ਤੇ ਭਾਊ ਜੀ ਆਹ ਵੈੜ ਆ ਗਈ ਆਪਣੇ ਕੋਲ।
ਹਾਂਜੀ, ਇਹ ਵੀ ਆਪਣਾ ਰਾਜ ਸਿਆ ਕੋਈ ਨਾ ਮੇਰੇ ਹਿਸਾਬ ਚ ਕੋਈ 7-8 ਦਿਨ ਵੀ ਰਾਜ ਸਿਆ ਖੜਦੀ ਆ।
ਅੱਛਾ ਜੀ, ਠੀਕ ਆ, ਲੈ ਕਰੋ ਗੱਲ।
ਹਾਂਜੀ, ਇਹ ਤੇ ਤੋਹਫਾ ਹੀ ਆ ਤੇ ਆ। ਹਾਂਜੀ,
ਤੇ ਦਿਨ 8 ਕੁ ਤੁਸੀਂ ਦੱਸਤਾ ਲੈ ਜੂ।
ਆਹੋ, 8 ਲੈ ਜੇ, 7 ਲੈ ਜੇ, ਇੰਨੇ ਕੁ ਦਿਨ ਵੀ ਰਾਜ ਸਿਆ ਕੱਢਦੀ ਆ।
ਹਾਂ ਲਓ ਦੋਸਤੋ, ਬਾਕੀ ਸੂਆ ਕੋਈ ਵੀਰ ਦੂਜਾ ਮੰਨ ਲੇ ਤੀਜਾ ਸਮਝ ਲੇ, ਮੂੰਹ ਮੱਥੇ ਤੋਂ ਤੁਹਾਨੂੰ ਚੰਗੀ ਤਸੱਲੀ ਨਾਲ ਆਪਾਂ ਫੇਸ ਦਿਖਾ ਦੇਣਾ।
ਹਾਂਜੀ, ਖੋਲ ਪੁੱਤ ਓਏ, ਖੋਲ। ਹਾਂਜੀ, ਹਾਂ, ਉਹ ਜਿਹੜੀ ਕਿ ਲਿੱਸਾ ਪੰਨ ਵਿਖਾਉਂਦੀ ਕਿਸੇ ਨੇ ਸਾਂਭੀ ਨੀ ਗੀ ਤੇ ਆ ਹੈਗੀ ਕੋਈ ਦੂਜੀ ਹੋਵੇ ਤੀਜੀ ਹੋਵੇ ਇੱਥੇ ਕਿਆ।
ਤੇ ਆਹ ਓਕੇ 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 ਓਕੇ, ਠੀਕ ਆ ਜੀ। ਕਈ ਵਾਰ ਦੋਸਤੋ ਨਾਰਮਲ ਨਰਮ ਸੇਵਾ ਚੋਂ ਵੀ ਪਸ਼ੂ ਨਿਕਲਦੇ ਆ, ਕਈ ਵਾਰ ਚੰਗੀ ਸੇਵਾ ਵਾਲੇ ਵੀ ਤੁਹਾਨੂੰ ਪਸ਼ੂ ਦਿਖਦੇ ਰਹਿੰਦੇ ਵੀ ਕਈ ਵਾਰ ਬਹੁਤ ਚੰਗੀ ਸੇਵਾ ਸੰਭਾਲ ਕੀਤੀ ਹੁੰਦੀ।
ਸੇਵਾ ਨਹੀਂ ਕੀਤੀ ਇਹ ਵੀ ਨੇ ਤੇ ਜਿੱਡੀ ਗਾਂ ਸੀ
ਹਾਂ,
ਤੇ ਹੋਰ ਮੈਂ ਆਂਹਦੇ ਹੁੰਦੇ ਜਿੱਡੀਆਂ ਉਹ ਗਾਵਾਂ ਉਹੋ ਹੀ ਚੀਜ਼ ਆ ਕਿ ਸਾਂਭੀ ਨਹੀਂ ਓਡੀ।
ਆਹ
ਤੇ ਜਿਹਨੇ ਦੁੱਧ ਪੀਣਾ ਵੇ ਰਾਜ ਸਿਆਂ ਜ਼ਿਆਦਾ ਨਹੀਂਗਾ ਤੇ 12 15 ਦੇ ਵਿੱਚ ਤੁਰੀ ਫਿਰਨਾ ਇਹਨੇ
ਬਸ ਬਸ ਜੀ। ਲਓ ਜੀ, ਕਰੋ ਚੈੱਕ। ਠੀਕ ਆ, ਨਾਰਮਲ ਜਿਹਾ ਲਿੱਸਾਪਣ ਤੁਹਾਨੂੰ ਵਿੱਚੇ ਵੀ ਨਜ਼ਰ ਆ ਜਾਣਾ ਬੈਠ ਦੇ। ਬਾਕੀ ਸੂਆ ਦੂਜਾ ਕੋਈ ਤੀਜਾ ਅੰਗ ਕੇ ਸੌਦਾ ਕਰ ਲਿਓ। ਦਿਨ ਹਜੇ ਕੱਢਦੀ ਆ, ਹਫਤਾ ਲੈ ਜੇ, 8 ਦਿਨ ਲੈ ਜੇ, ਇੱਥੇ ਕੁ ਸਮਾਂ ਲੈ ਜੂ ਕਰਮਾਂ ਵਾਲੀ। ਤੇ ਹਾਂ, ਆ ਲਓ।
ਪੱਕੇ ਥਾਂ ਦਾ ਕਰਕੇ ਨਾ।
ਲਓ ਵੀ ਦੋਸਤੋ, ਕਰੋ ਚੈੱਕ। ਠੀਕ ਆ, ਤੇ ਸੂਆ ਵੀ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਦਿਨ ਹਜੇ ਲੈ ਜਾਊਗੀ, ਬਣੂਗੀ, ਹਜੇ ਤਾਂ ਥੱਲੇ ਬਣਿਆ ਅੱਧਾ।
ਪੂਰੀ ਬਹਾਨਾ। ਤੇ ਇਹ ਤੇ ਆਪਾਂ ਆਖਿਆ ਚੱਲ ਕੋਈ ਗੱਲ ਨਹੀਂ, ਕੋਈ ਸਾਹਬ ਨੂੰ 4 ਦਿਨ ਤੋਂ ਉਹ ਜਾਂ ਆਪਾਂ ਭਾਅ ਪੱਤਾ ਕਰ ਦਾਂਗੇ।
ਠੀਕ ਆ,
ਕੋਈ ਮਤਲਬ ਆਂਹਦੇ ਹੁੰਦੇ ਆ ਟਿੱਪ ਮੋਘੇ ਨੂੰ ਆਉਂਦੀ ਆ ਤੇ ਪੂਰੀ ਪੋਲੀ ਪਾਲੀ ਆ।
ਆਹ ਲਓ ਵੀ, ਆਹ ਕਰੋ ਚੈੱਕ। ਠੀਕ ਆ, ਸੋ ਥਣ ਥੁਣ ਵੀ ਪੂਰਾ ਹੱਥੀ ਚਵਾਈ ਲਾ, ਕੋਈ ਛੋਟਾ ਹੋਇਆ ਤਾਂ ਆਪਾਂ ਦੱਸਾਂਗੇ ਦੋਸਤੋ ਤੁਹਾਨੂੰ ਜ਼ਰੂਰ।
ਪਾਇਆ ਕਰ ਲਾ ਭਾਜੀ।
ਠੀਕ ਆ ਜੀ। ਤੇ ਭਾਊ ਜੀ, ਅੱਜ ਚਲੋ ਸਮਾਂ ਕੋਈ 8 ਲੈ ਜੇ, 7 ਲੈ ਜੇ, ਅੱਜ ਆਪਾਂ ਕਿੰਨੇ ਕੁ ਦੀ ਦੇ ਦਈਏ?
ਇਹ ਰਾਜ ਸਿਆਂ ਕੋਈ ਆਪਾਂ ਮਤਲਬ 35 ਨਹੀਂ, 30 ਨਹੀਂ, ਇਹ ਆਪਾਂ ਕੋਈ ਨਾ ਇਹ ਵੇਲੇ ਜੈਸ ਨੂੰ 26,000 ਦੀ ਦੇ ਦਾਂਗੇ।
ਬਸ 26,000 ਦੀ।
26,000 ਦੀ ਤੇ ਜਿਹੜਾ ਖੜੂਗਾ ਯਾਦ ਕਰੂਗਾ।
ਠੀਕ ਆ,
ਦਿਨ 8 ਦਾ ਖੜਦੀ ਆ, ਪਰ ਵੱਡੀਆਂ ਗਾਵਾਂ ਨੇ ਭੀੜੀ ਫਿਰੂਗੀ। ਹਾਂਜੀ,
ਕਰੋ ਗੱਲ। ਲਓ ਦੋਸਤੋ, 26,000 ਦੀ ਜਸਟ ਮਿਲ ਜੂਗੀ ਤੁਹਾਨੂੰ ਵੈੜ।
ਮਤਲਬ ਰਾਜ ਸਿੰਘ ਅੱਜ ਕੱਲ ਤੇ 26,000 ਦੀ ਤੋਕੜ ਵੀ ਨਹੀਂ ਆਉਂਦੀ। ਇਹਨੇ ਤੇ ਕੁੜੀ ਆ ਚੱਡਾ ਕੱਢਣਾ, ਜਿਹੜਾ 10 ਦਿਨ ਪੱਠੇ ਪਾ ਲੂਗਾ, ਮਤਲਬ ਕਰਾਂ ਬਹਿ ਜਾ ਬਹਿ ਜਾ ਕਰ ਦੂਗੀ ਕੋਈ 10 15।
ਸਹੀ ਆ, ਸਹੀ ਆ। ਲਓ ਵੀ ਦੋਸਤੋ, ਤੋਕੜਾਂ ਦੇ ਭਾਅ ਸੱਜਰ ਵੈੜ ਮਿਲ ਜੂਗੀ 26,000 ਦੇ ਵਿੱਚ।
ਹਾਂਜੀ ਹਾਂਜੀ
ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਲਸੇਰੇਪਨ ਦੇ ਵਿੱਚ ਹੀ ਆ, ਬਾਕੀ ਕੋਈ ਬਾਹਲੀ ਵੱਡੀ ਗੱਲ ਨਹੀਂ, ਸਾਲ ਭਰ ਦੁੱਧ ਪਿਆਉਣਾ ਕਰਮ ਵਾਲੀ ਨੇ ਤੇ ਬਹੁਤ ਖਰਾ ਸੌਦਾ।
ਹਾਂਜੀ।
ਬਾਕੀ ਆਪਦੀ ਵੀਰ ਕੋਈ ਸਮਝ ਤੁਸੀਂ ਵੇਖ ਲਿਓ, ਆਣ ਕੇ ਕੋਈ ਟਿੱਪ ਕੇ ਆਪਦੀ ਪਾਸ ਕਰ ਲਿਓ, ਵੀਡੀਓ ਕਾਲ ਤੇ ਕਰਾ ਲਿਓ, ਜਿੱਦਾਂ ਵੀ।
ਬਾਕੀ ਰਾਜ ਸਾਹਿਬ ਫੇਰ ਮੈਨੂੰ ਮੁੜਨਾ ਪਿਆ ਵਾ। ਅੱਜ ਇਹ ਰੇਟ ਆ ਆਪਣਾ 2-4 ਦਿਨਾਂ ਚ, ਜੇ ਕੋਈ ਆਪਣੇ ਘਰੇ ਸੂ ਸਾਹਿਬ ਪੈਂਦੀ ਫਿਰ ਉਸ ਹਿਸਾਬ ਨਾਲ ਰੇਟ ਉਹੋ ਜਿਹਾ ਹੋ ਜਾਊਗਾ। ਅੱਜ ਰੇਟ ਇਹ ਆ 2-4 ਦਿਨਾਂ ਤਾਈਂ।
ਬਿਲਕੁਲ ਜੀ, ਬਿਲਕੁਲ। ਚਲੋ ਜੀ, ਉਹ ਜਿਹੋ ਜੀ ਖੇਚਲ ਪਊਗੀ ਅੱਗੇ ਉਸ ਹਿਸਾਬ ਨਾਲ ਵੇਖਿਆ ਜਾਊਗਾ।
ਹਾਂਜੀ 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 ਹਾਂਜੀ।
ਤੇ ਭਾਊ ਜੀ, ਅੱਗੇ ਆਪਣੇ ਕੋਲ ਜਿਹੜੀ ਆ ਗਈ ਹੈ ਪੰਜਵੇਂ ਨੰਬਰ ਤੇ,
ਆ ਜਿਹੜੀ ਆ ਇਹਨੂੰ ਆਪਣਾ ਹੋ ਗਿਆ ਰਾਜ ਸਿਆਂ ਜਾਨੀ ਕਿ ਮਹੀਨਾ ਕੁ ਲਾ ਲਾ, ਮਹੀਨਾ ਸਵਾ ਮਹੀਨਾ ਦਾ ਮਤਲਬ ਵੱਛਾ ਇਹਦੇ ਮਗਰ ਉਧਰ ਵਿਖਾ ਦਿੰਨੇ ਆ।
ਮਹੀਨੇ ਕੁ ਦੀ ਸੂਈ ਹੈ। ਠੀਕ ਆ,
ਇਹਦੇ ਥੱਲੇ ਜਾਨੀ ਕਿ ਜਿਹੜਾ ਵਾ ਨਾ ਲੀਟਰ ਮਾਰਮਾ 12 ਕਿਲੋ ਦੁੱਧ ਆ, ਤੇ ਆਪਾਂ 15 ਆਖ ਦਈਏ ਭਲਕੇ ਚਵਾਉਣਾ ਵੀ ਆ, 12 ਕੁ ਲੀਟਰ ਦੇ ਅੰਦਰ ਬਾਹਰ ਆ, ਛਟਾਂਗ ਜਾਂ ਉਧਰ ਹੋਵੇ ਜਾਂ ਉਧਰ ਹੋਵੇ।
12 ਕਿਲੋ। ਠੀਕ ਠੀਕ ਆ।
ਹਾਂਜੀ,
ਲਓ ਵੀ, ਮਹੀਨਾ ਸਵਾ ਮਹੀਨਾ ਕਿ ਡੇਢ ਮਹੀਨੇ ਦੀ? ਦੋ ਡੇਢ ਤੋਂ ਘੱਟ।
ਨਹੀਂ ਡੇਢ ਘੱਟ, ਮਹੀਨੇ ਦੇ ਸਵਾ ਮਹੀਨੇ ਦੇ ਵਿੱਚ ਉਹ ਵੱਛੇ ਨੂੰ ਝਾਤੀ ਮਰਾ ਦਿੰਨੇ ਆਪਾਂ।
ਠੀਕ ਆ ਜੀ, ਠੀਕ ਆ,
ਕੋਈ ਜੋ ਹੈਗਾ ਆਪਾਂ ਰਾਜ ਸਿੰਘ ਉਹ ਦੱਸਣਾ ਵਾ।
ਬਸ ਬਸ। ਲਓ ਦੋਸਤੋ, ਬੱਚੇ ਤੇ ਲੈ ਚੱਲਾਂਗੇ ਬੈਠ ਨੂੰ, ਇੱਕ ਵਾਰੀ ਤੋਰ ਕੇ ਵਿਖਾ ਦਈਏ ਤੁਹਾਨੂੰ ਪਹਿਲਾਂ। ਕੋਈ ਡੇਢ ਮਹੀਨੇ ਤੋਂ ਥੱਲੇ ਆ, ਮਹੀਨਾ ਸਵਾ ਮਹੀਨਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ। 10 ਕਿਲੋ ਦੇ ਨੇੜੇ ਤੇੜੇ ਦੁੱਧ ਆ, 10 ਕਿਲੋ ਦੇ ਲਗਭਗ ਹੀ ਨੇੜੇ ਹੀ ਆ।
ਹਾਂ, ਉਹ
ਕੋਈ ਤੂੰਬਾ ਇੱਧਰੋਂ ਕੋਈ ਪਾਈਆ ਉੱਪਰ ਪਾਈਆ ਘੱਟ ਭਾਊਆਂ ਦਾ ਵੀ ਹੋ ਸਕਦਾ, ਬਾਕੀ ਕੋਈ ਜ਼ਿਆਦਾ ਫਰਕ ਨਹੀਂਗਾ।
ਬੱਚੇ ਨੂੰ ਕੈਮਰਾ ਮਰਾ ਦੇ।
ਠੀਕ ਆ, ਤੇ ਕੱਦ ਵੱਡਾ ਬੈਠ ਦਾ, ਕ੍ਰੋਸ ਅੰਗ ਦੇ ਵਿੱਚ ਆ।
ਅੱਛਾ, ਇੱਕ ਇਹੋ ਰਹਿ ਗਈ, ਇੱਕੋ ਮਿੰਟ, ਇਹੋ ਰਹਿ ਗਈ ਆ, ਇਹੋ
ਤੇ ਬਾਕੀ ਮਿਲਦੀ ਮਿਲਾਉਂਦੀ ਕਿਵੇਂ ਆ? ਜੂੜ ਜੜ ਬੰਗਾ ਪਾ ਲਈਦਾ?
ਨਾ ਨਾ, ਬੰਗਾ ਬੁੰਗਾ ਕੋਈ ਨਹੀਂ,
ਰਹਿ ਗਈ, ਇੱਕੋ ਮਿੰਟ।
ਅੱਛਾ ਅੱਛਾ ਅੱਛਾ,
ਬੰਗਾ ਬੁੰਗਾ ਕੋਈ ਨਹੀਂ।
ਬੰਗਾ ਬੁੰਗਾ ਕੋਈ
ਕੋਈ ਵੰਗਾ ਛੰਗਾ ਨਹੀਂ, ਨਾ ਨਿਆਣਾ ਸਿਆਣਾ, ਮਤਲਬ ਭਾਵੇਂ ਥੱਲਿਓਂ ਦੀ ਸਾਰਾ ਟੱਬਰ ਨੰਗੀ ਫਿਰੇ ਦੇ ਆ, ਬਿਲਕੁਲ ਨਹੀਂ ਹਿੱਲਣਾ ਦੇ।
ਠੀਕ ਹੈ। ਹਾਂ, ਲਓ ਜੀ, ਬਾਕੀ ਥਣ ਥੁਣ ਵੇਖੋ ਦੋਸਤੋ, ਜਿਵੇਂ ਆਪਾਂ ਕਹਿ ਦਈਏ ਨਾ ਦੂਹਰਾ ਥਣ।
ਭਾਵੇਂ ਇਹਦੇ ਥੱਲੇ ਵੱਛਾ ਛੱਡ ਦਈਏ, ਭਾਵੇਂ ਨਾ ਛੱਡ ਦਈਏ, ਇਹੋ ਜਿਹੀ ਆ ਮਤਲਬ ਕੋਈ ਇਹ ਭੋਰਾ ਵੀ ਹਿੱਲਣ ਵਾਲੀ ਨਹੀਂ ਤੇ।
ਠੀਕ ਹੈ ਜੀ, ਠੀਕ ਹੈ ਜੀ, ਦੂਹਰਾ ਥਣ ਆ, ਲੰਬਾਈ ਦੇ ਵਿੱਚ ਪੂਰਾ ਲੰਬਾ ਮੱਝਾਂ ਵਾਲਾ ਥਣ।
ਮੱਝਾਂ ਦਾ ਥਣ ਲੱਗਾ।
ਹਾਂ,
ਊਂ ਜਿਹੜੀ ਕਿ ਚਲੋ ਇਹ ਚੱਡੇ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਰੱਖਦੀ ਆ ਤੇ ਥਣ ਮੱਝਾਂ ਵਾਲਾ ਲੱਗਾ ਵਾ।
ਠੀਕ ਹੈ ਜੀ।
ਥਣ ਤੇ ਪੂਰਾ ਮੱਝਾਂ ਵਾਲਾ ਤੇ।
ਲਓ ਜੀ, ਬਾਕੀ ਵੇਖੋ ਜੀ, ਪੱਟਿਆਂ ਵੀ ਨਹੀਂ ਪਟੀਂਦੀ ਲੱਤ।
ਆ ਮਤਲਬ ਕਾਹਨੂੰ ਗੱਲਾਂ ਤੇ ਕਿੱਡਾ ਪਿਆਰਾ ਮਤਲਬ ਥਣ ਲੱਗਾ।
ਆਹ ਕਰੋ ਚੈੱਕ। ਤੇ ਭਾਊ ਜੀ ਫਿਰ ਲੈਣ ਦੇਣ?
ਲੈਣ ਦੇਣ ਗੱਲ ਕਾਹਦੀ ਏ, ਆਪਾਂ ਮਤਲਬ 40 ਨਹੀਂ ਕੋਈ ਮਲਨਾ, ਇਹ ਹਾਂ ਨਾ ਜਿਹੜੀ 34,000 ਦੀ ਰਾਜ ਸਿਆਂ, 34,000 ਚ ਛੋੜ ਛੱਪਾ ਕਰ ਦਾਂਗੇ।
34 ਦੀ। ਲਓ ਜੀ, ਹੈ
ਹਾਂਜੀ, ਆ ਉੜਦੀ ਜਾਵੇ ਤੇ ਸਭ ਤੋਂ ਪਹਿਲਾਂ ਹੀ ਇਹਦਾ ਨੰਬਰ ਆਵੇ ਜਿਹੜਾ। ਅਰੇ ਠੀਕ ਹੈ ਗੱਲ।
ਠੀਕ ਹੈ। ਲਓ ਵੀ ਦੋਸਤੋ, ਮਾਲ ਵੀ ਚਲੋ ਚੰਗਾ ਖਰਾ ਮਾਲ ਆ, ਬਾਕੀ ਉਸ ਹਿਸਾਬ ਨਾਲ ਰੇਟ।
ਆ ਹਾਂਜੀ ਹਾਂਜੀ, ਅਗਲਾ ਭਾਵੇਂ 4 ਦਿਨ ਰਾਜ ਸਿੰਘ ਚ ਹੋਵੇ।
ਹਾਂਜੀ ਬਿਲਕੁਲ, ਨਹੀਂ ਕੋਈ ਅਗਲਾ ਕਿਸੇ ਸ਼ੱਕ 'ਚ ਨਾ ਕੋਈ ਭੈਣ ਭਰਾ ਰਵੇ, ਤਸੱਲੀ ਆਪਦੀ ਕਰੇ ਜੀ।
ਹਾਂ ਨਹੀਂ ਠੀਕ ਹੈ ਗੱਲ, ਪੈਸੇ ਖਰਚਣੇ ਆ।
ਲਓ ਵੀ ਦੋਸਤੋ, ਇਹ ਤੁਹਾਨੂੰ ਦਿਖਾਤੀ ਆ ਤੇ ਬੱਚਾ ਦਿਖਾ ਦਈਏ, ਦਿਖਾ ਦਈਏ, ਕੋਈ ਨਹੀਂ, ਕੋਈ ਨਹੀਂ, ਦਿਖਾ ਦਈਏ।
ਬੱਚੇ ਨੂੰ ਝਾਤੀ ਮਰਾਤੀ ਆ ਆਪਣੇ ਰਾਜ ਸਿੰਘ ਇੱਥੋਂ ਹੀ। ਹਾਂਜੀ,
ਲਓ ਵੀ ਭਰਾਵੋ, ਬੱਚਾ ਇੱਕ ਵਾਰੀ ਤੁਸੀਂ ਦੇਖ ਲਓ, ਬਾਅਦ ਵਿੱਚ ਕਿਹੜਾ ਮਿਸ ਹੋ ਜਾਈਦਾ। ਤੇ ਆ ਲਓ,
ਇਹ ਆਪਾਂ ਸੱਚਾਈ ਦੱਸਿਓ, ਉਸ ਤਰ੍ਹਾਂ ਦੇ ਭਾਵੇਂ ਕੁੜੀ ਹੋਵੇ ਨੂੰ ਆਪਾਂ 15 ਦਿਨਾਂ ਦਾ ਦੱਸ ਦਈਏ।
ਆ ਨਹੀਂ ਨਹੀਂ, ਜੋ ਸੱਚਾਈ ਉਹੀ ਮੈਟਰ ਕਰਨੀ ਹੈ ਜੀ। ਆ ਵੇਖੋ ਬੱਚਾ, ਠੀਕ ਹੈ ਜੀ, ਸਵਾ ਮਹੀਨੇ ਕੋ ਮਹੀਨੇ, ਸਵਾ ਮਹੀਨੇ ਦਾ ਮੰਨ ਕੇ ਕੋਈ ਸੌਦਾ ਕਰ ਲੇ। ਇਸ ਤੋਂ ਬਾਅਦ ਭਾਊ ਜੀ ਇੱਕ ਜਿਹੜੀ ਹੁਣੇ ਸੂਈ ਇੱਕ ਤਾਜੀ।
ਹਾਂਜੀ, ਆਹ ਆਵੇ ਆਪਣੀ ਆਹ ਸੂਈ।
ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਅੱਗੇ ਜਿਹੜੀ ਲਾਸਟ 6ਵੇਂ ਨੰਬਰ ਤੇ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ।
ਇਹਦੇ ਮਗਰ ਵੀ ਰਾਜ ਸਿੰਘ ਨੂੰ ਅੱਧਾ ਘੰਟਾ ਸੂਈ ਨੂੰ ਹੋਇਆ ਵਾ ਘੰਟਾ, ਤੇ ਇਹਦੇ ਮਗਰ ਵੀ ਵੱਛੀ ਆ ਗਈ ਆ।
ਹਾਂਜੀ ਹਾਂਜੀ,
ਤੇ ਇਹਦਾ ਥਣ ਤੇ ਜਾਣੀ ਕਿ ਮੱਝਾਂ ਨਾਲੋਂ ਵੀ ਗਾਂਹ ਹੀ ਖੇਡਿਆ ਤੇ
ਹੁਣੇ ਸੂਈ ਹੈ ਥੋੜਾ ਚਿਰ ਹੋਇਆ।
ਬੱਚਾ ਮਗਰ ਦੇ ਵੱਛੀ ਹੈ।
ਐ ਵੱਛੀ ਆ, ਵੱਛੀ
ਲਓ ਦੋਸਤੋ, ਮਗਰ ਕ੍ਰੋਸ ਅੰਗ ਦੇ ਵਿੱਚ ਵੱਛੀ ਆ ਤੇ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਨਾਲ ਦੀ ਨਾਲ ਤੋੜ ਕੇ ਵਿਖਾਵਾਂਗੇ, ਨਾਲ ਖਿਲਾਰ ਕੇ ਬੈਠ ਨੂੰ ਪੂਰਾ ਥਣ ਥੁਣ ਵੀ ਤੁਹਾਨੂੰ ਵਿਖਾਵਾਂਗੇ ਵੀ ਲੱਗਾ ਕਿਹੜਾ ਹੈ।
ਖੋਲ ਕਰ ਲਾ। ਥਣ ਵਾਲੀਆਂ ਤੇ ਗੱਲਾਂ ਗਾਂਹ ਵਾ ਰਾਜ ਸਿੰਘ, ਮਤਲਬ ਚਵਾਈ ਆ ਡੱਕ ਧਾਰਾਂ ਕੱਢ ਕੇ ਇਹਨੂੰ ਬੋਲਾ ਪਿਆ ਉਹਨੇ, ਮਤਲਬ ਗੂਠੇ ਧਾਰਾਂ ਆਉਣੀਆਂ ਤੇ ਆਹੋ ਕਿਉਂ ਥੋੜਾ ਜਿਹਾ ਕਵੇਲਾ ਆਇਆ ਆਪਣਾ, ਤਦ ਕਰਕੇ ਮਤਲਬ ਛੇਤੀ ਛੇਤੀ ਆਪਾਂ ਗੱਲਾਂ ਬਾਤਾਂ ਕਰ ਨਹੀਂ ਸਕਦੇ।
ਹਾਂ ਵੀ ਐ ਮੋਗਾ ਹੀ ਹੈਗੇ। ਬਸ ਬਸ,
ਵੇਖ ਰਾਜ ਸਿਆਂ, ਇਹਦੀ ਤੁਰਨੀ ਵੇਖ, ਹਿਰਨੀ ਵਾਲੀ ਚਾਲ ਤੇ ਥਣ ਵੇਖ।
ਹਾਂ ਹਾਂ, ਲੈ ਵੀ ਗੱਲਾਂ ਹੀ ਗਾਂਹ ਦੀਆਂ ਕਿ। ਠੀਕ ਆ। ਬਾਕੀ ਮੇਨ ਗੱਲ ਆ ਜਿਹੜੀ ਦੋਸਤੋ, ਥਣ ਥੁਣ ਇੱਕ ਸਾਰ ਥਣ ਆ, ਚਾਹੇ ਹਾਸਾ ਮਜ਼ਾਕ ਮਾੜਾ ਮਾੜਾ ਤੁਹਾਨੂੰ ਪਤਾ ਵੀ ਜਦੋਂ ਆਪਾਂ ਨਾਲ ਚੱਲਦਾ ਰਹਿੰਦਾ।
ਕਈਆਂ ਨੂੰ ਨਿੱਕਾ ਨਿੱਕਾ ਥਣ ਲੱਗਾ ਹੁੰਦਾ, ਉਹ ਚੋਣੀ ਮੁਸ਼ਕਲ ਹੋ ਜਾਂਦੀ ਆ।
ਆ ਲਓ,
ਇਹ ਵੱਛੀ ਦਾ ਕਰਕੇ ਕਾਹਲ ਆਉਂਦੀ ਨਾ।
ਬਿਲਕੁਲ, ਨਾਲੇ ਤਾਜ਼ੀ ਸੂਈ ਆ।
ਹਾਂਜੀ ਹਾਂਜੀ, ਤੇ ਹੋਰ ਆ
ਤੇ ਬਾਕੀ ਦੋਸਤੋ ਬਿਲਕੁਲ ਤਾਜ਼ੀ ਹੈ। ਭਾਊ ਜੀ ਜੇਰ ਅਜੇ ਪਾਣੀ ਬਾਕੀ ਹੈ ਨਾ?
ਇੰਨੀ ਜੇਰ ਪੈਣੀ ਹੈ ਜੇ ਬਾਕੀ ਆ ਦੋਵੇਂ।
ਲਓ ਜੀ, ਬਾਕੀ ਲੜ ਦੋਸਤੋ ਬਿਲਕੁਲ ਨਾਲ ਲਮਕਣ ਡਿਆ, ਜੇਰ ਜੂਰ ਪੈਣੀ ਅਜੇ।
ਉਹ 12 ਵਜੇ ਸੂਈ ਆ, ਇਹਨੂੰ 1 ਘੰਟਾ ਹੋਇਆ, ਯਾਨੀ ਕਿ ਕਿਲੋ 1.5 ਕਿਲੋ ਚੋ ਕੇ ਇਹਨੂੰ ਮੈਂ ਪਿਆਇਆ ਹੁਣ।
ਠੀਕ ਆ।
ਹਾਂਜੀ,
ਬਾਕੀ ਬਹੁਤ ਸੋਹਣਾ ਥਣ ਥੂਣਾ, ਪੂਰਾ ਸਵਾਦੀ।
ਮਲ ਚਵਾਈ ਤੇ ਹੁਣ ਹਨੇਰਾ ਹੋਇਆ ਵਾ ਕੀਤਾ ਰਾਂ ਮਲ ਜਿੰਨੇ ਵੀ ਭੈਣ ਭਰਾ ਨੇ ਭਾਵੇਂ 7 ਦਿਨ ਚੋਵੇ ਤੇ ਸਾਈ ਬਿਆਨੇ ਤੋਂ ਬਿਨਾਂ ਚੋਵੇ।
ਲਓ ਜੀ,
ਗਿੱਲਾ ਨਾੜੂ ਪੂਰਾ ਜੇ ਅੱਧਾ ਘੰਟਾ ਵੀ ਹੋਇਆ।
ਹਾਂਜੀ
ਲਓ ਜੀ, ਮਗਰ ਬੱਚੀ ਆ ਵੇਖੋ, ਠੀਕ ਆ।
ਹਾਂਜੀ ਹਾਂਜੀ
ਤੇ ਪੂਰਾ ਬੱਚਾ ਐਕਟਿਵ ਤੰਦਰੁਸਤ।
ਹਾਂਜੀ ਹਾਂਜੀ ਆਵੇ
ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹਿਲਾ ਕੇ ਆਪਾਂ ਦਿਖਾ ਦਈਏ ਤੇ ਨੋ ਕਿਸੇ ਪਾਸਿਓਂ ਕੋਈ ਵੀਰ ਡਾਊਟ 'ਚ ਨਾ ਰਹਿ ਜੇ।
ਥੋੜਾ
ਤੇ ਥਣ ਥੁਣ ਆ ਲਓ, ਕਰੋ ਚੈੱਕ।
ਬਸ।
ਹਾਂ
ਅਗਲੇ ਪਿਛਲੇ ਥਣ ਮੈਂ ਮੰਨ ਦਿੰਦੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਆ, ਜਿਸ ਤਰ੍ਹਾਂ ਬਲਬ ਜਗਦੇ ਆ। ਤੇ
ਹਾਂ, ਕਰੋ ਵੀ ਗੱਲ ਹੈ। ਸੋ ਵੈੜ ਚੰਗੀ ਹੈ ਦੋਸਤੋ, ਸੋਏ ਸੋਏ ਪਸ਼ੂ ਆ ਜਿਹੜੇ ਤਾਜ਼ੀਆਂ ਇਹ ਵੈੜਾਂ ਸੂਈਆਂ। ਇੱਕ ਪਹਿਲੇ ਨੰਬਰ ਤੇ ਦਿਖਾਈ ਹੈ ਤੁਹਾਨੂੰ, ਇੱਕ ਇਹ ਲਾਸਟ ਵਿੱਚ ਆਪਾਂ ਦਿਖਾਈ ਹੈ ਜਿਹੜੀ ਹੁਣੇ ਕੁਝ ਕੁ ਸਮਾਂ ਪਹਿਲਾਂ ਸੂਈ ਆ। ਤੇ ਭਾਊ ਜੀ ਦੀ ਡਿਮਾਂਡ ਕੀ ਕਰਦੇ ਆ ਲੈਣ ਦੇਣ?
ਇਹਦੀ ਡਿਮਾਂਡ ਆਪਾਂ ਭਾਵੇਂ ਇਹਦਾ ਉਤਰਾ ਕੀ ਨਾਮ ਆ 60 ਮੰਗੀ ਜਾਈਏ, ਇਹ ਆਪਾਂ ਹਾਂ ਨਾ ਜਿਹੜੀ ਆ ਇਹ 53,000 ਦੀ ਦੇਣੀ ਆ।
53 ਦੀ।
ਯੈਸ ਨੋ ਹੀ ਤੇ ਆ ਇਹ ਚੋਂ ਕੋਈ ਛੋਟ ਛੱਪਾ ਕਰ ਦਾਂਗੇ, ਟੈਂਪੂ ਦਾ ਕਿਰਾਇਆ ਭਾੜਾ।
ਵੀ ਕਸਰਾਂ ਕੁਸਰਾਂ ਨਿਕਲ ਗਈਆਂ ਕਿ ਆ?
ਹਾਂਜੀ, ਤੇ ਸਾਈ ਬਿਆਨੇ ਤੋਂ ਬਿਨਾ ਕੋਈ ਵੀਰ ਜਿਹੜਾ ਲਾਗੇ ਬੰਨੇ ਦਾ ਉਹ ਚੋ ਕੇ ਵੇਖੇ ਪਹਿਲਾਂ।
ਲਓ ਵੀ ਠੀਕ ਹੈ ਜੀ। ਲਓ ਵੀ ਭਰਾਵੋ, ਜਿੱਦਾਂ ਵੀ ਤਸੱਲੀ ਹੁੰਦੀ ਆ, ਬੇਸ਼ੱਕ ਕੋਈ ਨਾ ਨਹੀਂ ਗੀ, ਉਦਾਂ ਹੀ ਆਪਦੀ ਤਸੱਲੀ ਕਰੋ।
ਹਾਂਜੀ ਹਾਂਜੀ ਰਾਜਾ ਇੱਥੇ ਜਿੰਨੀ ਮਰਜ਼ੀ ਤਸੱਲੀ ਕਰੀ ਜਾਵੇ, ਸਾਡੇ ਘਰੇ ਜਦੋਂ ਸਾਡੇ ਘਰੋਂ ਪਹੂ ਨਿਕਲ ਗਿਆ ਮੁੜ ਕੇ ਮੋੜ ਮੜਾਈ ਨਹੀਂ ਹੋਣੀ।
ਤੇ
ਇੱਥੇ ਭਾਵੇਂ ਮਤਲਬ ਜਿੰਨੇ ਦਿਨ ਮਰਜ਼ੀ ਆਪਦਾ ਮਨਾ ਚੈੱਕ ਕਰੇ, ਕਿਉਂ ਮੁੜ ਕੇ ਕੋਈ ਆਖਣਾ ਵਾ ਧਾਰ ਮੋਟੀ ਆ ਪਤਲੀ ਆ ਐ ਆ, ਜੋ ਇੱਥੇ ਟਰਾਈਆਂ ਕਰੇ।
ਬਿਲਕੁਲ ਜੀ, ਕੋਈ ਗੱਲ ਨਹੀਂ ਉਹਦੇ।
ਮੈਂ ਭਾਵੇਂ ਇੱਕ ਕੋਈ ਸਿਆਣਾ ਬੰਦਾ ਲੈ ਸਾਗ ਅੰਗ ਲਵੇ, ਇੱਥੇ ਟਰਾਈਆਂ ਕਰੇ।
ਆਪਣੇ
ਨਹੀਂ ਸਹੀ ਗੱਲ ਆ।
ਕਿਉਂ ਅੱਗੇ ਰਾਜ ਸਾਹਿਬ ਆਪਾਂ ਮੱਝ ਘਲਾਈ ਸੀ
ਵੀਰੇ
ਆਹ ਹਾਂਜੀ,
ਜਿਹੜੀ ਉਹ 54,000 ਦੀ, ਤੇ ਉਹ ਮੁੜ ਕੇ ਕੀ ਆ ਟੀਕਾ ਲੈਂਦੀ ਆ। ਉਹ ਮੱਝ ਅਜੇ ਵੀ ਚੋਣ ਵਾਲੀ ਆਖੋ ਤੇ ਮੈਂ ਉਤਰਾ ਚੋ ਕੇ ਹੁਣੇ ਵਿਖਾ ਦਿੰਨਾ। ਜੇ ਟੀਕਾ ਲੈ ਜੇ ਤੇ ਮੁਫਤ ਦੇ ਦਿੰਦੇ, ਤੇ ਉਹਨਾਂ ਆਖਿਆ ਟੀਕਾ ਲੈਂਦੀ ਆ, ਤੇ ਫੇਰ ਸਾਨੂੰ ਵਾਪਸ ਕਰਨੀ ਪਈ।
ਠੀਕ ਹੈ, ਠੀਕ ਹੈ ਜੀ। ਹਾਂ, ਕੋਈ
ਇਹ ਗੱਲਾਂ ਮੁੜ ਕੇ ਕਈ ਨਾ ਤੋਕੜ ਪਹੂ ਰਾਜ ਸਾਹਿਬ ਟੀਕਾ ਲੈ ਵੀ ਜਾਂਦਾ ਉੱਪਰੇ ਥਾਂ,
ਦੱਸਾਂ ਕੀ ਚੱਕਰ ਹੈ ਭਾਊ ਜੀ, ਕਈ ਨਾ ਉਹਨਾਂ ਦਿਹਾੜੀ ਚਲੋ ਵੀਰਾਂ ਨੇ ਨਹੀਂ ਕੱਢੀ, ਅਗਲੇ ਦਿਨ ਹੀ ਤੁਹਾਡੇ ਨਾਲ ਕਰਨ ਲੱਗ ਪਏ ਵੀ ਵਾਪਸ ਕਰ ਲਓ, ਅਗਲਾ ਦਿਨ ਹੀ ਸੀ, ਅਗਲੇ ਦਿਨ ਹੀ।
ਮੁੜ ਕੇ ਉਹਨਾਂ ਤੁਹਾਨੂੰ ਫੋਨ ਲਾਇਆ ਤੇ ਫੇਰ ਉਹ ਮੋੜ ਮੜਾਈ ਵਾਲਾ ਕੰਮ ਮੁਸ਼ਕਲ ਹੋ ਜਾਂਦਾ।
ਹਾਂ, ਕੋਈ ਜ਼ਿਆਦਾ ਦਿਨ, ਕਿਉਂਕਿ ਪਸ਼ੂ ਵੀ ਸੁਭਾਅ ਹੁੰਦਾ ਪਸ਼ੂਆਂ ਦਾ, ਕੋਈ 2-3 ਦਿਨਾਂ ਤੱਕ ਹੀ ਟਿਕਦੇ ਆ ਕਈ ਨਾ, ਕਈ ਨਾ ਸੱਜਰ ਲੈ ਜਾਈਏ ਤੇ
ਪਹਿਲਾਂ ਆਪਦਾ ਨਰਖ ਪਰਖ ਕਰੇ। ਹਾਂਜੀ ਹਾਂਜੀ ਉਹ ਕਈ ਵਾਰ ਆਪਾਂ ਵਾਂਢੇ ਚੱਲ ਜੀਏ ਰਾਜ ਸਾਹਿਬ, ਆਪਣਾ ਜੀ ਨਹੀਂ ਲੱਗਦਾ ਤੇ ਫੇਰ ਪਹੂ ਆ, ਕਈ ਵਾਰ ਆਪਣਾ ਜੀ ਨਹੀਂ ਲੱਗਦਾ।
ਪਸ਼ੂ ਆ ਨਹੀਂ ਲੱਗਦਾ, ਨਹੀਂ ਲੱਗਦਾ। ਇਹ ਦੋਸਤੋ ਜਿਹੜੀ ਲਾਸਟ ਵਿੱਚ ਵੈੜ ਤੁਹਾਨੂੰ ਦਿਖਾਈ ਆ, ਮੁੱਲ 53,000 ਰਹੂਗਾ। ਤੇ ਬਾਕੀ ਮੌਕੇ ਤੇ ਆਪਦੀ ਜਿੱਦਾਂ ਮਰਜ਼ੀ, ਪਹਿਲਾਂ ਮੈਂ ਜ਼ਿਕਰ ਕਰ ਦਿੱਤਾ, ਵਾਰ-ਵਾਰ ਕਰਦਾ ਹੁੰਦਾ ਵੀ ਆਪਦੀ ਤਸੱਲੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਦੇਣਾ ਵੀ ਮਾੜਾ ਤੇ ਲੈਣਾ ਵੀ ਮਾੜਾ, ਠੀਕ ਆ।
ਗਾਈ ਬੰਦ।
ਇਹ ਤੇ 6 ਵੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ, 3 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਠੀਕ ਆ ਜੀ। ਸੋ 3 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ 3 ਗੱਭਣਾਂ ਤਿਆਰੀ ਤੇ ਆ, ਕੁਝ ਜਿੰਨਾ ਜਿੰਨਾ ਸਮਾਂ ਹਜੇ ਬਾਕੀ ਉਹ ਵੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ। ਤੇ ਭਾਊ ਜੀ ਅੱਜ ਫਿਲਹਾਲ ਇਹ ਪਸ਼ੂ ਸੀਗੇ।
ਹਾਂਜੀ, ਇਹ ਪਹੂ ਆਪਣੀਆਂ 3 ਸੂਈਆਂ ਵਾ, 3 ਗੱਭਣਾਂ ਵਾ, ਜਿਹਨੇ ਖੜਨੀਆਂ ਐ ਇੱਥੇ ਨਰਖ ਪਰਖ ਕਰੇ, ਮੁੜ ਕੇ ਰਾਜ ਸਿਆਂ ਮੋੜ ਮੜਾਈ ਨਹੀਂ ਹੁੰਦੀ।
ਹਾਂਜੀ
ਇੱਥੇ ਜਿਸ ਤਰ੍ਹਾਂ ਮਰਜ਼ੀ ਆਦੀ ਆ ਤਸੱਲੀਆਂ ਕਰੇ। ਤੇ ਇਹੋ ਜਿਹੀਆਂ ਵਹਿੜਾਂ ਭਾਵੇਂ 7 ਰਾ ਥੱਲਿਓਂ ਦੀ ਲੰਘ ਕੇ ਜਾਵੇ, ਜਿਹੜੀ ਵਹਿੜ ਨਾ ਲੰਘਣ ਦੇਵੇ ਉਹ
ਬਿਲਕੁਲ ਜੀ ਬਿਲਕੁਲ, ਪੈਸੇ ਖਰਚ ਕਰਨੇ ਜਿੱਦਾਂ ਮਰਜ਼ੀ। ਲਓ ਜੀ, ਆਹ ਬੇਸ਼ੱਕ ਨਾ ਖਰੀਦੇ, ਬਿਲਕੁਲ।
ਸਹੀ ਗੱਲ। ਨਹੀਂ, ਇਹ ਗੱਲ ਇਸ ਤਰ੍ਹਾਂ ਦੇ ਕਿ ਉਹ ਬੁੱਢੇ ਨੇ ਅੱਜ ਨਵਾਈਆਂ ਤੇ ਕੋਈ ਮਹਿਲਣ ਦਾ ਨਾਂ ਹੀ ਨਹੀਂ ਲੈਣੀਆਂ।
ਠੀਕ ਆ, ਠੀਕ ਆ। ਅੱਛਾ ਭਾਊ ਜੀ, ਇੱਕ ਸੰਪਰਕ ਨੰਬਰ ਆਪਣੇ ਦੇ ਦਈਏ।
ਹਾਂਜੀ ਜ਼ਰੂਰ ਜੀ।
ਹਾਂ।
76580 53927 ਤੇ ਦੂਸਰਾ ਨੰਬਰ ਆਪਣਾ 98553 92767 ਵੀਰ ਜੀ।
ਠੀਕ ਆ ਜੀ, ਠੀਕ ਆ। ਲਓ ਜੀ ਭਾਊ ਜੀ, ਸੋ ਇਹ ਫਿਲਹਾਲ ਪਸ਼ੂ ਸੀਗੇ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਤੇ 6 ਤੁਹਾਨੂੰ ਵਹਿੜਾਂ ਦਿਖਾਤੀਆਂ ਨੇ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਬਾਕੀ ਆਓ ਆਪਣਾ ਜਿੱਦਾਂ ਵੀ ਹੈਗਾ ਸੰਤੁਸ਼ਟੀ ਹੁੰਦੀ ਉਦਾਂ ਹੀ ਆਪਣੀ ਨਿਰਖ ਪਰਖ ਕਰੋ, ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।